ਅੰਮ੍ਰਿਤਸਰ ਦੇ ਹਲਕਾ ਪੂਰਬੀ ਦੀ ਵਾਰਡ ਨੰਬਰ ਸਤਾਈ ਦਾ ਇਲਾਕਾ ਨਿਊ ਗੋਲਡਨ ਐਵਨਿਊ ਗਲੀ ਨੰਬਰ ਪੰਜ ਦੇ ਵਾਸੀ ਇੱਥੇ ਬੰਦ ਪਏ ਸੀਵਰੇਜ ਦੇ ਕਾਰਨ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ ਹਨ। ਇੱਥੋਂ ਦੇ ਵਾਸੀਆਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਗਲੀ ਨੰਬਰ ਪੰਜ ਵਿੱਚ ਪਿਛਲੇ ਲਗਭਗ ਦੋ ਮਹੀਨਿਆਂ ਤੋਂ ਸੀਵਰੇਜ ਸਿਸਟਮ ਬਲੌਕ ਪਏ ਹੋਣ ਕਾਰਨ ਸਾਰੇ ਗਲੀ ਵਾਸੀਆਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਦੱਸਿਆ ਕਿ ਇਹ ਸ਼ਹਿਰ ਦਾ ਇੱਕ ਬਹੁਤ ਹੀ ਪੋਸ਼ ਇਲਾਕਾ ਮੰਨਿਆ ਜਾਂਦਾ ਹੈ ਅਤੇ ਉਹਨਾਂ ਇੱਥੇ ਮਹਿੰਗੀਆਂ ਜ਼ਮੀਨਾਂ ਖਰੀਦ ਕੇ ਆਪਣੇ ਘਰ ਬਣਾਏ ਹੋਏ ਹਨ, ਪਰ ਇਹ ਇਲਾਕਾ ਨਗਰ ਨਿਗਮ ਅਤੇ ਚੁਣੇ ਹੋਏ ਨੁਮਾਇੰਦਿਆਂ ਦੀ ਅਣਗਹਿਲੀ ਕਾਰਨ ਮੁੱਢਲੀਆਂ ਸਹੂਲਤਾਂ ਤੋਂ ਵਾਂਝਾ ਹੈ। ਉਹਨਾਂ ਕਿਹਾ ਕਿ ਗਲੀ ਵਿੱਚੋਂ ਲੰਘਣਾ ਬਹੁਤ ਮੁਸ਼ਕਿਲ ਹੈ, ਕਿਉਂਕਿ ਗੰਦਾ ਪਾਣੀ ਖੜਾ ਹੋਣ ਕਾਰਨ ਸਾਰੇ ਗੰਦਾ ਚਿੱਕੜ ਪੈਰਾਂ ਨੂੰ ਲੱਗ ਕੇ ਘਰਾਂ ਦੇ ਅੰਦਰ ਆਉਂਦਾ ਹੈ ਅਤੇ ਬੱਚੇ ਵੀ ਇਸ ਗੰਦੇ ਪਾਣੀ ਦੇ ਕੋਲ ਹੀ ਖੇਡਣ ਨੂੰ ਮਜਬੂਰ ਹਨ। ਉਹਨਾਂ ਕਿਹਾ ਕਿ ਗਲੀ ਵਿੱਚ ਕੂੜਾ ਲਿਫਟਿੰਗ ਵਾਲੀਆਂ ਗੱਡੀਆਂ ਕਾਫੀ ਟਾਈਮ ਤੋਂ ਨਹੀਂ ਆ ਰਹੀਆਂ, ਜਿਸ ਕਾਰਨ ਘਰਾਂ ਵਿੱਚ ਬਹੁਤ ਕੂੜਾ ਇਕੱਠਾ ਹੋ ਗਿਆ ਹੈ, ਵਾਤਾਵਰਣ ਦੂਸ਼ਿਤ ਹੋ ਰਿਹਾ ਹੈ, ਜਿਸ ਕਾਰਨ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ ਹੈ। ਉਹਨਾਂ ਕਿਹਾ ਕਿ ਵਾਰਡ ਦੇ ਕਾਉਂਸਲਰ ਅਤੇ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਉਹਨਾਂ ਇੱਕ ਵਾਰ ਫੇਰ ਇਲਾਕੇ ਦੇ ਵਿਧਾਇਕ ਅਤੇ ਵਾਰਡ ਦੇ ਕੌਂਸਲਰ ਅਤੇ ਨਿਗਮ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਇਲਾਕੇ ਵੱਲ ਧਿਆਨ ਦੇ ਕੇ ਇੱਥੋਂ ਦੇ ਸਾਫ਼ ਸਫਾਈ ਦੀ ਵਿਵਸਥਾ ਨੂੰ ਠੀਕ ਕੀਤਾ ਜਾਵੇ, ਤਾਂ ਜੋ ਇੱਥੇ ਰਹਿਣ ਵਾਲਿਆਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਇੱਕ ਚੰਗਾ ਮਾਹੌਲ ਮਿਲ ਸਕੇ।
ਇਹ ਗੋਲਡਨ ਐਵਨਿਊ ਹੈ, ਪੰਜ ਨੰਬਰ ਗਲੀ ਹੈ। ਇੱਥੇ ਆ ਕੇ ਦੇਖੋ ਕਿੰਨਾ ਕੁ ਗੰਦ ਹੈ, ਬੱਚੇ ਬਾਹਰ ਨਹੀਂ ਖੇਡ ਸਕਦੇ, ਅਸੀਂ ਅੰਦਰ ਬਾਹਰ ਨਹੀਂ ਵੜ ਸਕਦੇ, ਇੰਨਾ ਪਾਣੀ ਬੂਹਿਆਂ ਅੱਗੇ ਖਲੋਤਾ ਹੋਇਆ। ਅਸੀਂ ਬਹੁਤ ਦੁਖੀ ਹਾਂ। ਸਾਨੂੰ ਜਿਹੜੇ ਰਿਸ਼ਤੇਦਾਰ ਆਉਂਦੇ ਨੇ, ਜੋ ਗਲੀ ਮੁਹੱਲੇ ਚੋਂ ਲੰਘਦਾ, ਉਹ ਕਹਿੰਦੇ ਕਿਵੇਂ ਇੱਥੇ ਤੁਸੀਂ ਰਹਿਣ ਡਏ ਹੋਏ ਹੋ ਇੰਨੇ ਗੰਦ 'ਚ। ਦੋ ਤਿੰਨ ਮਹੀਨੇ ਹੋ ਗਏ ਨੇ ਇਹੋ ਕੁਛ ਹੀ ਏ ਪਾਣੀ ਸੀਵਰੇਜ ਦਾ। ਮਿਲੇ ਆ, ਬੜੀ ਵਾਰ ਮਿਲੇ ਆ, ਕੋਈ ਨਹੀਂ ਆਂਦਾ। ਕਹਿਣਗੇ ਕੱਲ੍ਹ ਆਵਾਂਗੇ, ਬੰਦੇ ਭੇਜਾਂਗੇ, ਕੋਈ ਨਹੀਂ ਆਂਦਾ ਇੱਥੇ। ਕਹਿੰਦੇ ਹਾਂ ਅਸੀਂ ਵੀ ਵੋਟਾਂ ਲੈਣ ਤੇ ਆ ਜਾਂਦੇ ਨੇ ਤੇ ਕੰਮ ਕੋਈ ਕਰਾਂਦਾ ਨਹੀਂ ਹੈਗਾ ਇੱਥੇ। ਉਦੋਂ ਫਿਰ ਚਾਰ ਮਹੀਨੇ ਪਹਿਲਾਂ ਹੀ ਆਣ ਕੇ ਤੇ ਬੂਹੇ ਭੰਨਣ ਲੱਗ ਪੈਂਦੇ ਨੇ, ਵੋਟ ਸਾਨੂੰ ਪਾਣੀ ਹੈ, ਵੋਟ ਸਾਨੂੰ ਪਾਣੀ ਹੈ। ਬਹੁਤ ਜ਼ਿਆਦਾ ਮੁਸ਼ਕਲ ਹੈ, ਬਾਹਰ ਬੱਚੇ ਨਿਕਲ ਨਹੀਂ ਸਕਦੇ ਇੱਥੇ ਗਲੀ ਦੇ ਵਿੱਚ, ਅਸੀਂ ਨਹੀਂ ਬਾਹਰ ਖਲੋ ਸਕਦੇ। ਕੋਈ ਰਿਸ਼ਤੇਦਾਰ ਆਉਂਦਾ, ਮੂੰਹ ਢੱਕ ਕੇ ਅੰਦਰ ਵੜਦਾ ਵੀ ਇੰਨੇ ਗੰਦ 'ਚ ਰਹਿੰਦੇ ਹੋ ਤੁਸੀਂ। ਅਸੀਂ ਤਾਂ ਇਹੋ ਹੀ ਕਰਾਂਗੇ ਵੀ ਇਹਨੂੰ ਸਾਫ਼ ਹੋਣੀ ਚਾਹੀਦੀ ਹੈ ਸਾਡੀ ਗਲੀ, ਬੱਚੇ ਖੇਡਣ, ਅਸੀਂ ਬਹੀਏ ਬਾਹਰ, ਫਿਰੀਏ ਟੁਰੀਏ, ਇੰਨੇ ਗੰਦ 'ਚ ਕੋਈ ਨਹੀਂ ਨਿਕਲਦਾ ਬਾਹਰ।
ਨਿਊ ਗੋਲਡਨ ਐਵਨਿਊ ਹੈ, ਗਲੀ ਨੰਬਰ ਪੰਜ ਹੈ। ਦੋ ਮਹੀਨੇ ਤੋਂ ਲਗਾਤਾਰ ਨਾ ਤਾਂ ਕੋਈ ਕੂੜੇ ਦੀ ਗੱਡੀ ਆ ਰਹੀ ਹੈ, ਨਾ ਕੋਈ ਸਫਾਈ ਵਾਲਾ ਆ ਰਿਹਾ, ਨਾ ਕੋਈ ਝਾੜੂ ਵਾਲਾ ਆ ਰਿਹਾ। ਸੀਵਰ ਬਿਲਕੁਲ ਬਲੋਕ ਹੈ। ਪ੍ਰਾਈਵੇਟ ਬੰਦੇ ਬੁਲਾ ਬੁਲਾ ਕੇ ਪੈਸੇ ਦੇ ਕੇ ਘਰਾਂ ਵਾਲੇ ਥੱਕ ਗਏ ਆ। ਹੁਣ ਉਸ ਤੋਂ ਬਾਵਜੂਦ ਗੰਦਗੀ ਇੰਨੀ ਹੈ ਕਿ ਜਿਹਦਾ ਕੋਈ ਵੀ ਹੈ ਹੀ ਨਹੀਂ, ਐਂਡ ਹੀ ਨਹੀਂ ਹੈਗਾ। ਅਸੀਂ ਹੁਣ Fastway ਟੀਮ ਬੁਲਾਈ, ਇਸੇ ਕਰਕੇ ਮਜਬੂਰ ਹੋ ਗਏ ਵੀ ਸਾਡੀ ਸ਼ਾਇਦ ਕੋਈ ਸੁਣਵਾਈ ਉੱਤੇ ਤੱਕ ਹੋ ਜਾਵੇ। ਅਸੀਂ ਧੰਨਵਾਦ ਕਰਦੇ Fastway ਵਾਲਿਆਂ ਦਾ, ਜਿਹੜੇ ਸਾਰੇ ਸ਼ਹਿਰ ਦੇ ਵਿੱਚ ਡੋਰ ਟੂ ਡੋਰ ਜਾ ਕੇ ਲੋਕਾਂ ਦੀ ਸਮੱਸਿਆ ਦਾ ਸਮਾਲ ਹੱਲ ਕਰਦੇ। ਅਸੀਂ ਇਸ ਕਰਕੇ ਬੁਲਾਇਆ ਕਿ ਸ਼ਾਇਦ ਸਾਡੇ ਵੀ ਇਲਾਕੇ ਦਾ ਮਸਲਾ ਹੱਲ ਹੋ ਜਾਵੇ। ਸਰ, ਅੱਜ ਕੌਂਸਲਰਾਂ ਨਾਲ ਗੱਲ ਹੋਈ ਹੈ, ਉਹਨਾਂ ਦਿੱਤਾ ਸੈਸ਼ਨ ਦਿੱਤਾ ਕਿ ਅਸੀਂ ਤੁਹਾਨੂੰ ਜਲਦੀ ਤੋਂ ਜਲਦੀ ਗੱਡੀ ਭੇਜ ਕੇ ਸਫਾਈ ਕਰਾ ਦੇਵਾਂਗੇ, ਪਰ ਹਾਲੇ ਤੱਕ ਤਾਂ ਕੋਈ ਨਹੀਂ ਹੈ।
ਗੰਦੇ ਪਾਣੀ ਇਕੱਠੇ ਹੁੰਦਾ ਹੈ, ਝਾੜੂ ਵਾਲਾ ਨਹੀਂ, ਕੋਈ ਵੀ ਨਹੀਂ, ਸੀਵਰ ਵਾਲਾ ਨਹੀਂ, ਝਾੜੂ ਵਾਲਾ ਨਹੀਂ ਆਂਦਾ, ਸੀਵਰ ਵਾਲਾ ਨਹੀਂ ਆਂਦਾ।
ਸੀਵਰੇਜ ਵਾਲਾ ਵੀ ਨਹੀਂ ਆਉਂਦਾ।
ਇਹ ਹਰ ਹਫ਼ਤੇ ਚ ਪੰਜ ਪੰਜ ਸੌ ਰੁਪਏ ਦਿੰਦਾ ਹੈ, ਸੀਵਰ ਖਾਲੀ ਕਰਵਾਉਣਾ ਹੈ, ਫਿਰ ਭਰ ਜਾਂਦਾ ਹੈ, ਸੀਵਰ ਖਾਲੀ ਕਰਦਾ ਹੈ, ਫਿਰ ਭਰ ਜਾਂਦਾ ਹੈ। ਤੇ ਮੇਰਾ ਮੁੰਡਾ ਵੀ ਗਿਆ ਹੌਸਲਰ ਕੋਲ, ਉਹ ਫਿਰ ਵੀ ਨਹੀਂ ਆਇਆ। ਸਮੈਲ ਆਂਦੇ ਸਾਡੇ ਘਰ ਛੋਟੇ ਛੋਟੇ ਬੱਚੇ।
ਤੇ ਇੱਥੇ ਦੋ ਤੋਂ ਤਿੰਨ ਮਹੀਨੇ ਹੋ ਗਏ ਲਗ ਤਕਰੀਬਨ ਸੀਵਰੇਜ ਬੰਦ ਹੈ ਤੇ ਕੂੜੇ ਦਾ ਬੁਰਾ ਹਾਲ ਹੈ। ਕੂੜੇ ਵਾਲੇ ਵੀ ਨਹੀਂ ਆ ਰਹੇ, ਸੀਵਰੇਜ ਵਾਲੇ ਵੀ ਨਹੀਂ ਆ ਰਹੇ ਆ, ਸੀਵਰੇਜ ਭਰੇ ਪਏ ਆ, ਨਰਕ ਭੋਗਣ ਦੇ ਆ ਤੇ ਬੜੀਆਂ ਕੰਪਲੇਂਟਾਂ ਪਾਤੀਆਂ, ਕੋਈ ਸੁਣਵਾਈ ਨਹੀਂ ਹੋ ਰਹੀ ਇੱਥੇ, ਕੋਈ ਵੇਖਣ ਤੱਕ ਨਹੀਂ ਆ ਰਿਹਾ।
ਅਸੀਂ ਨਰਕ ਭੋਗਣ ਡਏ ਹਾਂ।
ਸਿਰਫ ਲਾਰੇ ਲਾ ਰਹੇ ਆ, ਅੱਜ ਕਰਾ ਦਿੰਦੇ, ਕੱਲ੍ਹ ਬੰਦੇ ਭੇਜ ਦਾਂਗੇ, ਪਰਸੋਂ ਬੰਦੇ ਭੇਜ ਦਾਂਗੇ, ਪਰ ਬੰਦਾ ਕੋਈ ਆ ਨਹੀਂ ਰਿਹਾ। ਬੱਚਿਆਂ ਦਾ ਘਰੋਂ ਨਿਕਲਣਾ ਬੜਾ ਮੁਸ਼ਕਿਲ ਹੋ ਗਿਆ ਜੇ, ਬੱਚੇ ਘਰੋਂ ਬਾਹਰ ਨਹੀਂ ਨਿਕਲ ਸਕਦੇ, ਜੇ ਨਿਕਲਦੇ ਤਾਂ ਘਰ ਸਾਰਾ ਗੰਦਾ ਕਰ ਦਿੰਦੇ ਪੈਰਾਂ ਨਾਲ, ਬਹੁਤ ਬੁਰਾ ਹਾਲ ਹੈ।
ਪਾਣੀ 'ਚ ਡਿੱਗ ਪੈਂਦੇ ਨੇ।
ਤੇ ਅਸੀਂ ਪ੍ਰਸ਼ਾਸਨ ਨੂੰ, ਇੱਥੋਂ ਦੇ ਜਿਹੜੇ ਮਤਲਬ ਅਫਸਰ ਸਾਹਿਬਾਨ ਹੈਗੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਜੇ ਜਲਦ ਤੋਂ ਜਲਦ ਇਹਦਾ ਮਸਲਾ ਹੱਲ ਕਰਾ ਦਿੱਤਾ ਜਾਵੇ। ਸੀਵਰੇਜ ਵਾਲੇ ਵੀ ਨਹੀਂ ਆ ਰਹੇ ਤੇ ਕੂੜੇ ਵਾਲੇ ਵੀ ਨਹੀਂ ਆ ਰਹੇ ਆ, ਤੇ ਕੂੜਾ ਵੀ ਘਰ ਇੰਨਾ ਇਕੱਠਾ ਹੋ ਜਾਂਦਾ, ਬੜਾ ਬੁਰਾ ਹਾਲ, ਸਾਨੂੰ ਆਪ ਸੁੱਟਣ ਜਾਣਾ ਪੈਂਦਾ ਜੇ। ਤੇ ਇਸ ਕਰਕੇ ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਇਹਦਾ ਮਸਲਾ ਹੱਲ ਕੀਤਾ ਜਾਵੇ।
ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਬਹੁਤ ਸਾਰੀਆਂ ਐਸੀਆਂ ਪੌਸ਼ ਇਲਾਕੇ ਨੇ ਔਰ ਬਹੁਤ ਹੀ ਮਹਿੰਗੇ ਇਲਾਕੇ ਨੇ ਔਰ ਬਹੁਤ ਅੱਛੇ ਇਲਾਕੇ ਨੇ, ਜਿਨ੍ਹਾਂ ਵਿੱਚ ਲੋਕ ਆਪਣੀ ਮਹਿੰਗੀ ਜਗ੍ਹਾ ਖਰੀਦ ਕੇ ਆਪਣਾ ਘਰ ਸ- ਬਣਾਉਂਦੇ ਨੇ ਔਰ ਇਹ ਆਸ ਰੱਖਦੇ ਨੇ ਕਿ ਇੱਥੇ ਸਾਰੀਆਂ ਉਹਨਾਂ ਨੂੰ ਸੁੱਖ ਸਹੂਲਤਾਂ ਮਿਲਣਗੀਆਂ। ਲੇਕਿਨ ਕੁਝ ਐਸੇ ਏਰੀਏ ਨੇ ਜਿਨ੍ਹਾਂ ਵਿੱਚ ਲੋਕਾਂ ਨੇ ਮਹਿੰਗੀ ਜਗ੍ਹਾ ਲੈ ਕੇ ਆਪਣਾ ਰਿਹਾਇਸ਼ ਤਾਂ ਤਿਆਰ ਕਰ ਲਈ ਹੈ, ਪਰ ਸੁੱਖ ਸਹੂਲਤਾਂ ਨਾਂ ਦੀ ਕੋਈ ਚੀਜ਼ ਨਹੀਂ ਹੈ। ਔਰ ਇਹੋ ਜਿਹੇ ਇਲਾਕੇ ਨਿਊ ਗੋਲਡਨ ਐਵਨਿਊ ਨਜ਼ਦੀਕ ਜੋੜਾ ਫਾਟਕ ਸਾਡੀ Fastway ਨਿਊਜ਼ ਟੀਮ ਪੁੱਜੀ ਹੈ ਗਲੀ ਨੰਬਰ ਪੰਜ ਵਿਖੇ, ਜਿੱਥੇ ਤੁਸੀਂ ਦੇਖਿਆ ਇਲਾਕਾ ਵਾਸੀਆਂ ਨੇ ਗੱਲਬਾਤ ਕਰਦਿਆਂ Fastway ਨਿਊਜ਼ ਟੀਮ ਨੂੰ ਦੱਸਿਆ ਕਿ ਇੱਥੋਂ ਦੀਆਂ ਸੁੱਖ ਸਹੂਲਤਾਂ ਜ਼ੀਰੋ ਨੇ, ਕਿਉਂਕਿ ਤੁਸੀਂ ਦੇਖਿਆ ਇੱਥੋਂ ਦੇ ਜਿਹੜੇ ਸੀਵਰੇਜ, ਉਹਨਾਂ ਦੱਸਿਆ ਕਿ ਕਈ ਮਹੀਨਿਆਂ ਤੋਂ ਬਲੌਕ ਪਏ ਨੇ, ਗੰਦਾ ਪਾਣੀ ਘਰਾਂ ਦਾ ਜਿਹੜਾ ਘਰਾਂ ਦੇ ਬਾਹਰ ਫਿਰ ਰਿਹਾ ਹੈ ਸੀਵਰੇਜ ਦਾ, ਔਰ ਜਿਹੜਾ ਕੂੜੇ ਲਿਫਟਿੰਗ ਨਹੀਂ ਹੋ ਰਹੀ, ਜਿਸ ਨਾਲ ਵਾਤਾਵਰਨ ਦੂਸ਼ਿਤ ਹੋ ਰਿਹਾ ਹੈ ਔਰ ਜਿਹੜੇ ਲੋਕ ਨੇ ਉਹ ਉਹਨਾਂ ਦਾ ਜੀਣਾ ਮੁਸ਼ਕਿਲ ਹੋਇਆ ਹੈ। ਜਿਹੜੀ ਗੰਦੀ ਬਦਬੂ ਆ ਘਰਾਂ ਦੇ ਅੰਦਰ ਜਾਂਦੀ ਹੈ, ਕੂੜੇ ਦੇ ਘਰ ਘਰਾਂ ਵਿੱਚ ਪਏ ਕੂੜੇ ਕਾਰਨ ਵੀ ਵਾਤਾਵਰਨ ਖਰਾਬ ਹੋ ਰਿਹਾ ਹੈ ਔਰ ਬਿਮਾਰੀਆਂ ਫੈਲਣ ਦਾ ਖਤਰਾ ਹੈ। ਸੋ ਉਹਨਾਂ ਨੇ ਆਪਣੇ ਇਲਾਕੇ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ, ਖਾਸ ਕਰ ਨਿਗਮ ਪ੍ਰਸ਼ਾਸਨ ਦੇ ਅਧਿਕਾਰੀਆਂ ਔਰ ਉੱਚ ਅਫਸਰਾਂ ਨੂੰ ਇਹ ਅਪੀਲ ਕੀਤੀ ਹੈ ਕਿ ਉਹਨਾਂ ਦੇ ਇਸ ਇਲਾਕੇ ਵੱਲ ਧਿਆਨ ਦੇ ਕੇ ਇੱਥੋਂ ਦੀ ਸਾਫ਼ ਸਫਾਈ ਕਰਵਾਈ ਜਾਵੇ, ਤਾਂ ਜੋ ਉਹ ਵੀ ਇੱਕ ਵਧੀਆ ਵਾਤਾਵਰਨ ਵਿੱਚ ਰਹਿ ਸਕਣ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।